ਭਾਵੇਂ ਜਿੰਨੀਆਂ ਮਰਜ਼ੀ ਠੋਕਰਾਂ ਆਉਣ, ਜਿੰਨੀਆਂ ਮਰਜ਼ੀ ਸੱਟਾਂ ਵੱਜਣ, ਪਰ ਗੁਰੂ ਤੇ ਕਦੇ ਤਰਕ ਨਾ ਕਰੀ, ਆਖਰ ਨੂੰ ਉਹ ਸੰਭਾਲ ਲਏਗਾ। ਆਖੋ ਸਤਨਾਮ। ਭੀ ਸਲਾਹਿਓ ਸਾਚਾ ਸੋਏ, ਮੁੜ ਮੁੜ ਉਹ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਦੀ ਸਿਫਤ ਸਲਾਹ ਕਰਿਆ ਕਰ, ਕਿਉਂਕਿ ਜਾ ਕੀ ਨਦਰ ਸਦਾ ਸੁਖ ਹੋਏ, ਕਿ ਗੁਰੂ ਨਾਨਕ ਦੀ ਨਜ਼ਰ ਵਿੱਚ ਇੰਨੀ ਕੁ ਤਾਕਤ ਹੈ ਕਿ ਜੋ ਉਹਦੀ ਨਜ਼ਰ ਵਿੱਚ ਚੜ੍ਹ ਜਾਂਦਾ ਹੈ ਉਹਨੂੰ ਆਤਮਿਕ ਸੁੱਖ ਪ੍ਰਾਪਤ ਹੁੰਦਾ ਹੈ, ਉਹ ਹਮੇਸ਼ਾ ਸੁਖੀ ਰਹਿੰਦਾ ਹੈ। ਜਾ ਕੀ ਨਦਰ ਸਦਾ ਸੁਖ ਹੋਏ। ਵੱਡਾ ਕਰ ਸਾਲਾਹਣਾ ਹੈ ਭੀ ਹੋਸੀ ਸੋਏ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ ਵੀ ਉਹ ਮਾਲਕ ਨੂੰ ਵੱਡਾ ਆਖ ਕਿ ਉਹਦੀ ਸਿਫਤ ਸਲਾਹ ਕਰੋ, ਉਹੀ ਮੌਜੂਦ ਹੈ ਤੇ ਉਹੀ ਰਹੇਗਾ। ਉਹ ਆਪਾਂ ਪੜ੍ਹਦੇ ਹੀ ਆ ਰੋਜ਼, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਕਿ ਉਹ ਪ੍ਰਮਾਤਮਾ ਵਾਕੀ ਨਾਸ਼ਵਾਨ ਹੈ, ਇੱਕ ਨਾਂ ਤੇ ਇੱਕ ਪ੍ਰਮਾਤਮਾ ਹੀ ਰਹਿਣ ਵਾਲਾ ਹੈ। ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਮਹਾਰਾਜ ਕਹਿੰਦੇ ਵੱਡਾ ਕਰ ਸਾਲਾਹਣਾ, ਉਹਨੂੰ ਵੱਡਾ ਆਖਣ ਨਾਲ ਤੇਰਾ ਕੁਝ ਸਬਰ ਸਕਦਾ, ਜਾਂ ਉਹਨੂੰ ਵੱਡਾ ਜਾਂ ਛੋਟਾ ਆਖਣ ਨਾਲ ਪਰਮਾਤਮਾ ਨੂੰ ਕੋਈ ਫਰਕ ਨਹੀਂ ਪੈਂਦਾ। ਸਭਨਾ ਦਾਤਾ ਏਕ ਤੂੰ, ਮਾਣਸ ਦਾਤ ਨਾ ਹੋਏ। ਹੇ ਮਾਲਕ, ਤੂੰ ਇਕੱਲਾ ਹੀ ਸਭ ਜੀਵਾਂ ਦਾ ਦਾਤਾ ਹੈ ਤੇ ਮਨੁੱਖ ਕਦੇ ਦਾਤਾ ਨਹੀਂ ਹੋ ਸਕਦਾ। ਮਨੁੱਖ ਤਾਂ ਹਮੇਸ਼ਾ ਸੇਵਕ ਹੈ, ਮੰਗਦਾ ਹੈ। ਗੁਰੂ ਨੂੰ ਅਸੀਂ ਜੇ ਆਪਾਂ ਕਹਿੰਦੇ ਨਾ ਦਾਨ ਕਰਦੇ ਹਾਂ, ਗੁਰੂ ਅੱਗੇ ਭੇਟਾ ਰੱਖ ਸਕਦੇ ਹਾਂ, ਗੁਰੂ ਅੱਗੇ ਅਸੀਂ ਗੁਰੂ ਨੂੰ ਅਸੀਂ ਕਦੇ ਕੁਛ ਦੇ ਨਹੀਂ ਸਕਦੇ, ਕਿਉਂਕਿ ਸਭ ਦਾਤਾਂ ਤਾਂ ਉਸ ਪਰਮਾਤਮਾ ਦੀਆਂ ਹਨ। ਇਸ ਤਰ੍ਹਾਂ ਮਹਾਰਾਜ ਕਹਿੰਦੇ ਸਭਨਾ ਦਾਤਾ ਏਕ ਤੂੰ, ਮਾਣਸ ਦਾਤ ਨਾ ਹੋਏ। ਵੀ ਮਾਣਸ ਭਾਵ ਮਨੁੱਖ ਕਦੇ ਦਾਤਾ ਨਹੀਂ ਹੋ ਸਕਦਾ। ਜੋ ਤਿਸ ਭਾਵੈ ਸੋ ਥੀਐ, ਰਨ ਕੇ ਰੁੰਨੈ ਹੋਏ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੋ ਕੁਝ ਮਾਲਕ ਨੂੰ ਚੰਗਾ ਲੱਗਦਾ ਹੈ ਉਹੀ ਹੁੰਦਾ ਹੈ। ਰਨ ਕੇ ਰੁੰਨਾ ਹੋਏ ਭਾਵ ਬੀਬੀਆਂ ਵਾਂਗ ਰੋਣ ਤੋਂ ਕੁਛ ਵੀ ਪ੍ਰਾਪਤ ਨਹੀਂ ਹੋ ਸਕਦਾ। ਧਰਤੀ ਉੱਪਰ ਕੋਟ ਗੜ ਕੇਤੀ ਗਈ ਵਜਾਏ। ਸਤਿਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਇਸ ਧਰਤੀ ਉੱਤੇ ਅਨੇਕਾਂ ਆਏ ਜੋ ਆਪਣੇ ਕਿਲੇ ਆਦਿਕ ਬਣਾ ਕੇ ਆਪਣੀ ਤਾਕਤ ਦਾ ਢੋਲ ਵਜਾ ਕੇ ਇੱਥੋਂ ਚਲੇ ਗਏ। ਮਹਾਰਾਜ ਕਹਿੰਦੇ ਧਰਤੀ ਉੱਪਰ ਕੋਟਗੜ੍ਹ ਕੇਤੀ ਗਈ ਵਜਾਏ, ਭਾਵ ਆਪਣੇ ਢੋਲ ਵਜਾ ਕੇ ਆਪਣੇ ਰਾਜ ਦਾ ਉਹ ਵੀ ਚਲੇ ਗਏ, ਜਿਹਨੂੰ ਆਪਾਂ ਪੜ੍ਹਦੇ ਹਾਂ ਰਾਣਾ ਰਾਉ ਨਾ ਕੋ ਰਹੈ, ਰੰਗ ਨਾ ਤੁੰਗ ਹਕੀਰ। ਗੁਰੂ ਸਾਹਿਬ ਜੀ ਦੇ ਬਚਨ। ਜੋ ਅਸਮਾਨ ਨਾ ਮਾਵਨੀ ਤਿਨ ਨੱਕ ਨੱਥਾ ਪਾਏ। ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਇਤਨਾ ਤਾਕਤ ਦਾ ਮਾਣ ਹੈ ਕਿ ਮਾਨੋ ਅਸਮਾਨ ਦੇ ਹੇਠ ਵੀ ਨਹੀਂ ਮਿਆਉਂਦੇ, ਵੀ ਇੰਨਾ ਮਾਣ ਹੈ, ਮਾਲਕ ਉਹਨਾਂ ਦੇ ਨੱਕ ਵਿੱਚ ਵੀ ਨੱਥ ਪਾ ਦਿੰਦਾ ਹੈ, ਭਾਵ ਉਹਨਾਂ ਦੀ ਆਕੜ ਵੀ ਭੰਨੀ ਜਾਂਦੀ ਹੈ। ਆਖੋ ਸਤਨਾਮ। ਜੋ ਅਸਮਾਨ ਨਾ ਮਾਵਨੀ ਤਿਨ ਨੱਕ ਨੱਥਾਂ ਪਾਏ। ਜੇ ਮਨ ਜਾਣੈ ਸੂਲੀਆ ਕਾਹੇ ਮਿੱਠਾ ਖਾਹੇ। ਪਾਤਸ਼ਾਹ ਕਹਿੰਦੇ ਆ ਵੀ ਦੁਨੀਆ ਦੇ ਮੌਜ ਮੇਲਿਆਂ ਦਾ ਨਤੀਜਾ ਜੇ ਦੁੱਖ ਕਲੇਸ਼ ਹੀ ਹੈ ਤਾਂ ਤੂੰ ਦੁਨੀਆ ਦੇ ਭੋਗਾਂ ਵਿੱਚ ਹੀ ਕਿਉਂ ਮਸਤ ਰਹਿੰਦਾ? ਕੇਵਲ ਕਿ ਉਹਨੂੰ ਉਹਦੇ ਵਾਸਤੇ ਵੀ ਸਮਾਂ ਕੱਢਿਆ ਕਰ ਜਿਹਨੇ ਤੈਨੂੰ ਜੀਵਨ ਤੇ ਸਵਾਸ ਦੇ ਕੇ ਭੇਜਿਆ, ਉਹਨੂੰ ਸਫਲਾ ਵੀ ਕਰਿਆ ਕਰ। ਅਗਰ ਨਹੀਂ ਕਰਮਾਂ ਵਿੱਚ ਤਾਂ ਅਰਦਾਸ ਕਰਿਆ ਕਰ। ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਦੁਨੀਆ ਦੇ ਸੁੱਖ ਮਾਣਨ ਦੀ ਖਾਤਰ ਜਿਤਨੇ ਵੀ ਪਾਪ ਵਿਕਾਰ ਅਸੀਂ ਕਰਦੇ ਹਾਂ, ਪਾਤਸ਼ਾਹ ਕਹਿੰਦੇ ਇਹ ਸਾਰੇ ਪਾਪ ਵਿਕਾਰ ਸਾਡੇ ਗਲਾਂ ਵਿੱਚ ਹੀ ਫਾਹੀਆਂ ਬਣ ਜਾਂਦੇ ਹਨ। ਨਾਨਕ ਔਗਣ, ਭਾਵ ਸਾਡੇ ਔਗਣ ਸਾਡੇ ਕੰਮ ਹੀ ਸਾਡੀ ਫਾਹੀ ਬਣਦੇ ਆ, ਨਾ ਕਿ ਉਹਨੂੰ ਪਰਮਾਤਮਾ ਬਣਾਉਂਦਾ ਹੈ। ਕਰਮ ਤੈਨੂੰ ਵਿਵੇਕ ਬੁੱਧ ਦਿੱਤੀ ਪਰਮਾਤਮਾ ਨੇ, ਤੂੰ ਨਹੀਂ ਵਰਤੀ, ਤੇ ਫਿਰ ਮਹਾਰਾਜ ਕਹਿੰਦੇ ਆ ਬਸ ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਮਹਾਰਾਜ ਕਹਿੰਦੇ ਜੇ ਗੁਣ ਹੋਣ ਤਾਂ ਕਟੀਐ ਨਾ ਸੇ ਪਾਈ ਸੇ ਵੀਰ। ਮਹਾਰਾਜ ਕਹਿੰਦੇ ਇਹ ਇਹ ਪਾਪ ਫਾਹੀਆਂ ਤਦੋਂ ਹੀ ਕੱਟੀਆਂ ਜਾ ਸਕਦੀਆਂ ਜੇ ਸਾਡੇ ਪੱਲੇ ਪਰਮਾਤਮਾ ਦੇ ਗੁਣ ਹੋਣ, ਤੇ ਗੁਣ ਹੀ ਅਸਲ ਸਾਡੇ ਭਾਈ ਮਿੱਤਰ ਹਨ ਜਿਹੜੇ ਸਾਨੂੰ ਹਰ ਦੁੱਖ ਤੋਂ ਬਚਾ ਸਕਦੇ ਆ, ਹੋਰ ਕੋਈ ਦੁੱਖ ਨਹੀਂ ਬਚਾ ਸਕਦਾ। ਇੱਕ ਗੁਣ ਹੈ ਜਿਹੜਾ ਬੰਦੇ ਨੂੰ ਹਰ ਪੱਖ ਤੋਂ ਬਚਾ ਸਕਦਾ ਹੈ। ਆਖੋ ਸਤਨਾਮ। ਭਾਵ ਚੰਗੇ ਗੁਣ ਜੋ ਬੰਦਾ ਧਾਰਨ ਕਰ ਲੈਂਦਾ ਹੈ। ਅੱਗੇ ਗਏ ਨਾ ਮੰਨੀਅਨ ਮਾਰ ਕੱਢੋ ਵੇ ਪੀਰ। ਫਿਰ ਮਹਾਰਾਜ ਕਹਿੰਦੇ ਅੱਗੇ ਗਏ ਨਾ ਮੰਨੀਅਨ, ਇੱਥੋਂ ਸਾਡੇ ਨਾਲ ਗਏ ਹੋਏ ਪਾਪ ਵਿਕਾਰ ਅਗਾਂਹ ਫਿਰ ਆਦਰ ਨਹੀਂ ਪਾਉਂਦੇ, ਇਹਨਾਂ ਬੇਮੁਰਸ਼ਾਦਾਂ ਨੂੰ ਹੁਣੇ ਹੀ ਮਾਰ ਕੇ ਆਪਣੇ ਅੰਦਰੋਂ ਕੱਢ ਦਿਓ। ਮਹਾਰਾਜ ਕਹਿੰਦੇ ਇਹ ਗੁਣਾ, ਇਹ ਔਗਣਾਂ ਨੇ ਸਾਨੂੰ ਬਰਬਾਦ ਕਰ ਦੇਣਾ ਹੈ, ਇਸ ਕਰਕੇ ਇਹ ਬੇਮੁਰਸ਼ਿਦਾਂ ਨੂੰ ਹੁਣੇ ਹੀ ਮਾਰ ਕੇ ਆਪਣੇ ਅੰਦਰੋਂ ਕੱਢ ਦੇ, ਭਾਵ ਗੁਰੂ ਜੀ ਦੇ ਗੁਣਾਂ ਨੂੰ ਪ੍ਰਾਪਤ ਕਰ।
ਫਿਰ ਮਹਾਰਾਜ ਕਹਿੰਦੇ ਤੂੰ ਕਿਵੇਂ ਕਰਨਾ ਹੈ ਆਪਣੇ ਮਨ ਨੂੰ ਵਸ ਵਿੱਚ, ਆਪਣੇ ਸਰੀਰ ਨੂੰ ਕਿਵੇਂ ਕਰਨਾ ਹੈ, ਜੋ ਆਪਾਂ ਸ਼ਬਦ ਹੁਕਮਨਾਮਾ ਸਾਹਿਬ ਦੇ ਰੂਪ ਵਿੱਚ ਪੜ੍ਹਿਆ। ਮਹਾਰਾਜ ਕਹਿੰਦੇ ਤੂੰ ਇਦਾਂ ਕਰਿਆ ਕਰ, ਕੋਈ ਮੁਸੀਬਤ ਹੈ, ਕੋਈ ਦੁੱਖ ਹੈ, ਜਿੱਡਾ ਮਰਜ਼ੀ ਦੁੱਖ ਹੋਵੇ, ਤੂੰ ਇੱਕ ਕੰਮ ਜ਼ਰੂਰ ਅੰਮ੍ਰਿਤ ਵੇਲੇ ਉੱਠ ਕੇ ਕਰਨ ਦੀ ਕੋਸ਼ਿਸ਼ ਕਰਿਆ ਕਰ। ਉਹ ਕਿਹੜੀ? ਆ ਮਸੱਕਤ ਘਾਲਿਆ ਕਰ। ਕਿਹੜੀ? ਸੋਰਠ ਮਹੱਲਾ ਪਹਿਲਾ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਆ, ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ। ਵੇਖੋ, ਜੋ ਖੇਤੀ ਅਸੀਂ ਕਰਦੇ ਹਾਂ, ਉਹੀ ਉਦਾਹਰਨ ਸਾਨੂੰ ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਕੰਮ ਦੇ ਹਿਸਾਬ ਨਾਲ ਹੀ ਉਦਾਹਰਨ ਦਿੰਦੇ ਆ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਜਿਹੜੀ ਖੇਤੀ ਤੂੰ ਕਰਦਾ ਫਿਰਦਾ ਹੈ ਨਾ, ਤੂੰ ਇਸੇ ਤੋਂ ਗਿਆਨ ਲੈ ਲੈ, ਤੈਨੂੰ ਇਹਦੀ ਉਦਾਹਰਨ ਹੀ ਦਿੰਦੇ ਆ। ਮਹਾਰਾਜ ਕਹਿੰਦੇ ਮਨ ਹਾਲੀ, ਕਹਿੰਦੇ ਮਨ ਨੂੰ ਹਾਲੀ ਵਰਗਾ ਉਦਮੀ ਬਣਾ। ਜਿਵੇਂ ਜਿਹੜੇ ਹਾਲੀ ਹੁੰਦੇ ਆ, ਕਾਮੇ ਹੁੰਦੇ ਆ, ਉਹਨਾਂ ਦੇ ਅੰਦਰ ਕਿੰਨਾ ਉਦਮ ਹੁੰਦਾ ਹੈ, ਸਵੇਰੇ ਉੱਠਣਾ, ਸੁਨੇਹਾ ਕੰਮ ਕਰਨਾ। ਮਹਾਰਾਜ ਕਹਿੰਦੇ ਆਪਣੇ ਮਨ ਨੂੰ ਉਹ ਹਾਲੀ ਵਰਗਾ ਉਦਮੀ ਬਣਾ। ਮਨ ਹਾਲੀ ਕਿਰਸਾਣੀ ਕਰਨੀ, ਕਹਿੰਦੇ ਉੱਚੇ ਆਚਰਣ ਨੂੰ ਵਾਹੀ ਸਮਝ, ਭਾਵ ਉੱਚੇ ਜੀਵਨ ਨੂੰ ਵੀ ਮਾੜੇ ਕਰਮਾਂ ਤੋਂ ਉੱਪਰ ਉੱਠ ਕੇ ਇਹਨੂੰ ਉੱਚੇ ਆਚਰਣ ਨੂੰ ਵਾਹੀ ਸਮਝ ਤੇ ਮਿਹਨਤ ਦਾ ਪਾਣੀ ਲਾ। ਸ਼ਰਮ ਪਾਣੀ ਤਨ ਖੇਤ। ਮਹਾਰਾਜ ਕਹਿੰਦੇ ਇਹਨੂੰ ਮਿਹਨਤ ਨੂੰ ਪਾਣੀ ਬਣਾ ਤੇ ਸਰੀਰ ਨੂੰ ਪੈਲੀ ਸਮਝ। ਨਾਮ ਬੀਜ, ਫਿਰ ਇਹਦੇ ਵਿੱਚ ਕੀ ਬੀਜਣਾ ਹੈ, ਇਹਨੂੰ ਤਿਆਰ ਕਰਕੇ ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਮਹਾਰਾਜ ਕਹਿੰਦੇ ਪੁੰਨ ਕਰ, ਸੇਵਾ ਕਰ, ਨਾਮ ਬੀਜ ਤੇ ਉੱਪਰ ਸੁਥਾ ਸੁਹਾਗਾ ਫੇਰ, ਤੇ ਜਿਹੜਾ ਬੀਜ ਦਿਸਦਾ ਹੋਵੇ ਉਹਨੂੰ ਜਾਨਵਰ ਲੈ ਜਾਂਦੇ ਆ, ਤੇ ਜਿਹੜਾ ਅਸੀਂ ਦਿਖਾਵਾ ਕਰਦੇ ਆ ਉਹ ਤੇ ਫਿਰ ਲੁੱਟਿਆ ਜਾਂਦਾ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਜੇ ਉਹਦੇ ਉੱਪਰ ਨਾਮ ਬੀਜ ਕੇ ਸੰਤੋਖ ਦਾ ਸੁਹਾਗਾ ਫੇਰੇਗਾ ਤਾਂ ਫਿਰ ਉਹ ਤੇਰਾ ਬੀਜ ਬੀਜਿਆ ਹੋਇਆ ਉੱਗ ਕੇ ਤੈਨੂੰ ਸੁੱਖ ਦੇਵੇਗਾ। ਤੇ ਰੱਖਣਾ ਕੀ ਹੈ? ਨਾਲ ਗਰੀਬੀ ਵੇਸ ਰੱਖ, ਭਾਵ ਸਾਦਾ ਜੀਵਨ ਬਣਾ। ਭਾਉ ਕਰਮ ਕਰ ਜੰਮਸੀ, ਸੇ ਕਰ ਪਾਗਠ ਦੇਖ। ਮਹਾਰਾਜ ਕਹਿੰਦੇ ਤਾਂ ਫਿਰ ਪਰਮਾਤਮਾ ਦੀ ਮਿਹਰ ਨਾਲ ਪ੍ਰੇਮ ਪੈਦਾ ਹੋਏਗਾ ਜਦੋਂ ਤੂੰ ਇਹ ਕੰਮ ਕਰੇਗਾ। ਨਾਮ ਬੀਜ ਸੰਤੋਖ ਸੁਹਾਗਾ, ਜਦੋਂ ਤੂੰ ਇਹ ਕੰਮ ਕਰੇਗਾ ਫਿਰ ਕੀ ਹੋਏਗਾ? ਫਿਰ ਮਹਾਰਾਜ ਕਹਿੰਦੇ ਇਹਦੇ ਨਾਲ ਪ੍ਰੇਮ ਪੈਦਾ ਹੋਏਗਾ।
ਤੇ ਦੇਖ ਕੇ ਸਰੀਰ ਘਰ ਤੇ ਭਾਗਾਂ ਵਾਲਾ ਹੋ ਜਾਏਗਾ। ਤੇ ਇਹ ਚੇਤੇ ਰੱਖ, ਇਹ ਕਾਹਦੇ ਲਈ ਕਰਨਾ ਵੀ ਜਿਹੜੀ ਮਾਇਆ ਸੰਸਾਰ ਰੂਪੀ ਮਾਇਆ ਦੇ ਵਿੱਚ ਤੂੰ ਵਿਚਰ ਰਿਹਾ ਹੈ, ਜਿਹੜੇ ਤੈਨੂੰ ਵਰਤਣ ਲਈ ਮਿਲ ਰਹੀ ਹੈ, ਇਹ ਤੁਰਨ ਵੇਲੇ ਸਾਥ ਨਹੀਂ ਦੇਵੇਗੀ। ਇੱਥੇ ਚਾਹੀਦੀ ਆ ਬਾਬਾ ਮਾਇਆ ਸਾਥ ਨਾ ਹੋਏ। ਇਹ ਚੇਤੇ ਰੱਖ ਵੀ ਇੱਥੋਂ ਤੁਰਨ ਵੇਲੇ ਇਹ ਤੇਰਾ ਸਾਥ ਨਹੀਂ ਦੇਵੇਗੀ। ਇਨ ਮਾਇਆ ਜਗ ਮੋਹਿਆ ਵਿਰਲਾ ਬੂਝੈ ਕੋਏ। ਮਹਾਰਾਜ ਕਹਿੰਦੇ ਇਸ ਮਾਇਆ ਨੇ ਸਾਰੇ ਜਗਤ ਨੂੰ ਆਪਣੇ ਵੱਸ ਕੀਤਾ ਹੋਇਆ ਹੈ। ਕੋਈ ਵਿਰਲਾ ਹੀ ਇਸ ਗੱਲ ਨੂੰ ਸਮਝਦਾ ਹੈ ਜੋ ਇਸ ਤੋਂ ਥੋੜ੍ਹਾ ਜਿਹਾ ਪਰੇ ਹੋ ਕੇ ਤ੍ਰਿਸ਼ਨਾ ਤੋਂ ਆਪਣਾ ਸ਼ਾਂਤਮਈ ਜੀਵਨ ਬਤੀਤ ਕਰਦਾ ਹੈ। ਤੇ ਜੇ ਤ੍ਰਿਸ਼ਨਾ ਇੰਨੀ ਵੱਧ ਜਾਏ ਤੇ ਮਾਫ ਕਰਨਾ ਬੰਦੇ ਨੂੰ ਨਹਾਉਣ ਧੋਣ ਦਾ ਵੀ ਟਾਈਮ ਨਹੀਂ ਮਿਲਦਾ। ਇਹ ਐਸੀ ਚੀਜ਼ ਹੈ, ਭਾਵ ਇੰਨਾ ਭਜਾ ਲੈਂਦੀ ਹੈ ਬੰਦੇ ਨੂੰ। ਇਨ ਮਾਇਆ ਜਗ ਮੋਹਿਆ ਬਿਰਲਾ ਬੂਝੈ ਕੋਏ। ਪਰ ਇਸ ਗੱਲ ਨੂੰ ਕੋਈ ਵਿਰਲਾ ਮਨੁੱਖ ਹੀ ਸਮਝਦਾ ਹੈ ਜੋ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਸਾਨੂੰ ਸਮਝਾ ਰਹੇ ਹਨ। ਹਾਣ ਹੱਟ ਕਰ ਆਰਜਾ, ਸੱਚ ਨਾਮ ਕਰ ਵਥ। ਮਹਾਰਾਜ ਕਹਿੰਦੇ ਹਾਣ ਹੱਟ ਭਾਵ ਇਸ ਸਰੀਰ ਹੱਟੀ ਵਿੱਚ ਜ਼ਿੰਦਗੀ ਦੇ ਹਰ ਸਵਾਸ ਨਾਲ ਸਦਾ ਥਿਰ ਰਹਿਣ ਵਾਲਾ ਹਰੀ ਨਾਮ ਸੌਦਾ ਬਣਾ। ਹਾਣ ਹੱਟ ਕਰ ਆਰਜਾ, ਆਪਣੀ ਉਮਰ ਰੂਪੀ ਹੱਟੀ ਨੂੰ, ਆਪਣੇ ਸਰੀਰ ਨੂੰ ਇਹ ਜ਼ਿੰਦਗੀ ਦੇ ਹਰ ਸਵਾਸ ਨਾਲ ਸਦਾ ਰਹਿਣ ਵਾਲਾ ਜਿਹੜਾ ਨਾਮ ਰੂਪੀ ਸੌਦਾ ਉਹ ਬਣਾ। ਉਸ ਤੋਂ ਬਾਅਦ ਕੀ ਕਰਨਾ ਹੈ? ਸੁਰਤ ਸੋਚ ਕਰ ਭਾਂਡ ਸਾਲ, ਤਿਸ ਵਿੱਚ ਤਿਸਨੋ ਰੱਖ। ਜਿਵੇਂ ਦੁਕਾਨਦਾਰ ਕਹਿੰਦੇ ਵੀ ਚੀਜ਼ਾਂ ਨੂੰ ਪਾ ਕੇ ਉਹ ਪੀਪੇ ਵਿੱਚ ਰੱਖਦਾ ਹੈ, ਕਿਸੇ ਬਰਤਨ ਵਿੱਚ ਰੱਖਦਾ ਹੈ, ਇਸ ਤਰ੍ਹਾਂ ਮਹਾਰਾਜ ਕਹਿੰਦੇ ਆਪਣੀ ਸੁਰਤ ਤੇ ਵਿਚਾਰ ਮੰਡਲ ਨੂੰ ਭਾਂਡਿਆਂ ਦੀ ਭਾਂਡਸਾਲ ਬਣਾ ਕੇ ਇਸ ਵਿੱਚ ਹਰੀ ਨਾਮ ਸੌਦੇ ਨੂੰ ਪਾ, ਜਿਵੇਂ ਇੱਕ ਦੁਕਾਨਦਾਰ ਪਾ ਕੇ ਰੱਖਦਾ ਹੈ। ਤੇ ਫਿਰ ਕੀ ਕਰਨਾ ਹੈ? ਵਣਜਾਰਿਆਂ ਸਿਉ ਵਣਜ ਕਰ, ਫਿਰ ਗਾਹਕਾਂ ਨਾਲ ਵਣਜ ਕਰ। ਹਰ ਕੋਈ ਗਾਹਕ ਨਹੀਂ ਨਾ ਹੁੰਦਾ, ਜਿਹੜਾ ਗਾਹਕ ਹੈ ਤੇਰੇ ਕੋਲ ਆਉਂਦਾ ਹੈ ਉਹਦੇ ਨਾਲ ਵਣਜ ਕਰ। ਦੁਕਾਨ ਅੱਗੋਂ ਦੀ ਲੰਘਦੇ ਸਾਰੇ ਗਾਹਕ ਹੀ ਪ੍ਰਤੀਤ ਹੁੰਦੇ ਆ, ਪਰ ਉਹ ਸਾਰੇ ਗਾਹਕ ਨਹੀਂ ਹੁੰਦੇ, ਤੇ ਗਾਹਕ ਕੋਈ ਫਿਰ ਵਿਰਲਾ ਵਿਰਲਾ ਆਉਂਦਾ ਹੈ। ਫਿਰ ਮਹਾਰਾਜ ਕਹਿੰਦੇ ਵਣਜਾਰਿਆਂ ਸਿਉ ਵਣਜ ਕਰ, ਲੈ ਲਾਹਾ ਮਨ ਹੱਟ। ਇਸ ਨਾਮ ਵਣਜ ਕਰਨ ਵਾਲੇ ਸਤਸੰਗੀਆਂ ਨਾਲ ਮਿਲ ਕੇ ਤੂੰ ਵੀ ਹਰੀ ਨਾਮ ਦਾ ਵਣਜ ਕਰ, ਤਾਂ ਇਸ ਵਿੱਚੋਂ ਤੈਨੂੰ ਫਿਰ ਇਹ ਖੱਟੀ ਮਿਲੇਗੀ, ਵਾਧਾ ਮਿਲੇਗਾ, ਭਾਵ ਤੈਨੂੰ ਫਿਰ ਇਸ ਦਾ ਮੁਨਾਫਾ ਹੋਏਗਾ। ਵਣਜਾਰਿਆਂ ਸਿਉ ਵਣਜ ਕਰ, ਲੈ ਲਾਹਾ ਮਨ ਹੱਸ, ਫਿਰ ਤੈਨੂੰ ਮਹਾਰਾਜ ਕਹਿੰਦੇ ਮਨ ਦਾ ਖੜਾਓ ਆਏਗਾ। ਜਦੋਂ ਲਾਭ ਹੁੰਦਾ ਫਿਰ ਕਿਸੇ ਕੰਮ ਵਿੱਚੋਂ ਤਾਂ ਸਾਨੂੰ ਖੁਸ਼ੀ ਹੁੰਦੀ ਹੈ ਨਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਤੂੰ ਜਦੋਂ ਨਾਮ ਦਾ ਵਣਜ ਕਰੇਗਾ ਤੈਨੂੰ ਵਾਧਾ ਮਿਲੇਗਾ, ਖੱਟੀ ਮਿਲੇਗੀ, ਤਾਂ ਤੇਰੇ ਅੰਦਰ ਮਨ ਦਾ ਖੜਾਓ ਆਏਗਾ। ਸੁਣ ਸਾਸਤ ਸੌਦਾਗਰੀ ਸੱਤ ਘੋੜੇ ਲੈ ਚੱਲ। ਮਹਾਰਾਜ ਕਹਿੰਦੇ ਧਾਰਮਿਕ ਪੁਸਤਕਾਂ ਦਾ ਉਪਦੇਸ਼ ਸੁਣਿਆ ਕਰ ਤੇ ਇਹ ਹਰੀ ਨਾਮ ਹੀ ਸੌਦਾਗਰੀ ਹੈ। ਤੇ ਸੌਦਾਗਰੀ ਦਾ ਮਾਲ ਲੱਦਣ ਵਾਸਤੇ ਕੀ ਚਾਹੀਦਾ ਫਿਰ? ਉੱਚੇ ਆਚਰਣ ਨੂੰ ਘੋੜੇ ਬਣਾ ਕੇ ਲੈ ਕੇ ਤੁਰ, ਭਾਵ ਆਚਰਣ ਉੱਚਾ ਹੋਵੇ ਤੇ ਫਿਰ ਉਪਦੇਸ਼ ਸੁਣਿਆ ਕਰ ਤੇ ਹਰੀ ਨਾਮ ਨੂੰ ਉਹਦੇ ਉੱਪਰ ਲੱਦਿਆ ਕਰ, ਤੇ ਫਿਰ ਇਸ ਆਚਰਣ ਨੂੰ ਘੋੜੇ ਬਣਾ ਕੇ ਲੈ ਕੇ ਤੁਰ। ਫਿਰ ਕੀ ਕਰਨਾ ਮਹਾਰਾਜ ਕਹਿੰਦੇ ਖਰਚ ਬੰਨ ਚੰਗਿਆਈਆਂ ਮਤ ਮਨ ਜਾਣੈ ਕੱਲ। ਮਹਾਰਾਜ ਕਹਿੰਦੇ ਫਿਰ ਚੰਗੇ ਗੁਣਾਂ ਨੂੰ ਜੀਵਨ ਸਫ਼ਰ ਦਾ ਖਰਚ ਬਣਾ। ਇੱਕ ਨਾਮ ਨੂੰ, ਇੱਕ ਚੰਗੇ ਗੁਣਾਂ ਨੂੰ ਇਹ ਖਰਚ ਤੂੰ ਆਪਣੇ ਪੱਲੇ ਬੰਨ। ਸੁਣ ਸਾਸਤ ਸੌਦਾਗਰੀ ਸੱਤ ਘੋੜੇ ਲੈ ਚੱਲ, ਖਰਚ ਬੰਨ ਚੰਗਿਆਈਆ ਮਤ ਮਨ ਜਾਣੈ ਕੱਲ। ਕਹਿੰਦੇ ਚੰਗੇ ਗੁਣਾਂ ਨੂੰ ਜੀਵਨ ਸਫ਼ਰ ਦਾ ਖਰਚ ਬਣਾ ਤੇ ਇਸ ਵਪਾਰ ਦੇ ਉਦਮ ਨੂੰ ਕੱਲ ਤੇ ਨਾ ਪਾ। ਭਾਵ ਵੀ ਇਹ ਵਪਾਰ ਜਿਹੜਾ ਤੂੰ ਨਾਮ ਦਾ ਕਰਨਾ ਹੈ ਇਹਨੂੰ ਕੱਲ ਤੇ ਨਾ ਪਾ ਵੀ ਕੱਲ ਨੂੰ ਕਰ ਲਾਂਗੇ। ਜਿਵੇਂ ਆਪਾਂ ਕਹਿੰਦੇ ਨੇ ਵੀ ਜਾਇਆ ਕਰਾਂਗੇ ਗੁਰਦੁਆਰੇ, ਤੇ ਜਾਂ ਆਪਾਂ ਕਹਿੰਦੇ ਆ ਵੀ ਅੰਮ੍ਰਿਤ ਛਕ ਲਾਂਗੇ ਫੇਰ ਹਜੇ ਆਹ ਕੰਮ ਕਰ ਲਈਏ। ਪਰ ਗੁਰੂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਭਾਈ ਇਹਨੂੰ ਕੱਲ ਤੇ ਨਾ ਪਾ, ਇਹਨੂੰ ਜੋ ਕਰਨਾ ਉਹਨੂੰ ਮੌਕੇ ਨਾਲ ਸੰਭਾਲ, ਭਾਵ ਉਦਮ ਨਾਲ ਅੱਜ ਹੀ ਕਰਨਾ ਕਰ। ਨਿਰੰਕਾਰ ਕੈ ਦੇਸ ਜਾਹੇ ਤਾਂ ਸੁਖ ਲਹੇ ਮਹੱਲ। ਮਹਾਰਾਜ ਕਹਿੰਦੇ ਜੇ ਤੂੰ ਪ੍ਰਮਾਤਮਾ ਦੇ ਦੇਸ਼ ਵਿੱਚ, ਪਰਮਾਤਮਾ ਦੇ ਚਰਨਾਂ ਵਿੱਚ ਟਿਕ ਜਾਏ। ਪਰਮਾਤਮਾ ਦੇ ਦੇਸ਼ ਵਿੱਚ ਟਿਕਣਾ ਕੀ ਹੈ ਜੀ? ਪਰਮਾਤਮਾ ਦੇ ਚਰਨਾਂ ਵਿੱਚ ਟਿਕਣਾ, ਤਾਂ ਤੈਨੂੰ ਫਿਰ ਆਤਮਿਕ ਸੁੱਖ, ਜਿਹੜਾ ਆਤਮ ਸੁੱਖ ਵਾਲੀ ਥਾਂ ਹੈ, ਉਹ ਤੈਨੂੰ ਲੱਭ ਜਾਵੇਗੀ। ਲਾਏ ਚਿੱਤ ਕਰ ਚਾਕਰੀ ਮਨ ਨਾਮ ਕਰ ਕੰਮ। ਇਸ ਤਰ੍ਹਾਂ ਮਹਾਰਾਜ ਕਹਿੰਦੇ ਲਾਏ ਚਿੱਤ ਕਰ ਚਾਕਰੀ, ਚਾਕਰੀ ਭਾਵ ਨੌਕਰੀ, ਕੰਮ, ਨੌਕਰੀ ਦਾ ਕੰਮ। ਪੂਰੇ ਧਿਆਨ ਨਾਲ ਤੂੰ ਉਸ ਮਾਲਕ ਦੀ ਨੌਕਰੀ ਕਰ ਤੇ ਪ੍ਰਮਾਤਮਾ ਮਾਲਕ ਦੇ ਨਾਮ ਨੂੰ ਮਨ ਵਿੱਚ ਪੱਕਾ ਕਰਕੇ ਰੱਖ। ਇਹੀ ਹੈ ਉਹ ਪਰਮਾਤਮਾ ਦੀ ਅਸਲੀ ਸੇਵਾ ਜਿਹੜੀ ਤੂੰ ਕਰ ਸਕਦਾ ਹੈ। ਬੰਨ ਬਦੀਆਂ ਕਰ ਧਾਵਣੀ ਤਾਂ ਕੋ ਆਖੈ ਧੰਨ। ਇਸ ਤਰ੍ਹਾਂ ਮਹਾਰਾਜ ਕਹਿੰਦੇ ਵੀ ਪਰਮਾਤਮਾ ਦੀ ਨੌਕਰੀ ਦੌੜ ਭੱਜ ਵਾਸਤੇ ਵਿਕਾਰਾਂ ਨੂੰ ਆਪਣੇ ਨੇੜੇ ਆਉਣੋਂ ਰੋਕ ਦੇ, ਤੇ ਜੇ ਇਹ ਉਦਮ ਕਰੇਗਾ ਤਾਂ ਹਰ ਕੋਈ ਤੈਨੂੰ ਫਿਰ ਸ਼ਾਬਾਸ਼ ਕਹੇਗਾ, ਭਾਵ ਸਤਿਕਾਰ ਮਿਲੇਗਾ। ਬੰਨ ਬਦੀਆਂ ਕਰ ਧਾਵਣੀ ਤਾਂ ਕੋ ਆਖੈ ਧੰਨ, ਫਿਰ ਤੈਨੂੰ ਸਾਰੇ ਧੰਨ ਹੀ ਆਖਣਗੇ ਵੀ ਇਹ ਬਹੁਤ ਵਧੀਆ ਇਨਸਾਨ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਪਰਮਾਤਮਾ ਦੀ ਨੌਕਰੀ ਦੀ ਦੌੜ ਭੱਜ ਵਾਸਤੇ ਵਿਕਾਰਾਂ ਨੂੰ ਆਪਣੇ ਨੇੜੇ ਆਉਣੋਂ ਰੋਕ ਕੇ ਰੱਖ, ਤੇ ਜੇ ਉਦਮ ਕਰੇਗਾ ਤਾਂ ਤੈਨੂੰ ਉਹਦਾ ਮਾਣ ਮਿਲੇਗਾ। ਨਾਨਕ ਵੇਖੈ ਨਦਰ ਕਰ ਚੜੈ ਚਵਗਣ ਬੰਨ। ਮਹਾਰਾਜ ਕਹਿੰਦੇ ਫਿਰ ਇੰਜ ਕਰਨ ਨਾਲ ਤੈਨੂੰ ਪਰਮਾਤਮਾ ਦੀ ਨਜ਼ਰ ਨਾਲ, ਪਰਮਾਤਮਾ ਵੀ ਨਜ਼ਰ ਨਾਲ ਵੇਖੇਗਾ ਤੇ ਤੇਰੀ ਜਿੰਦ ਉੱਤੇ ਚੌ ਗੁਣਾ ਫਿਰ ਆਤਮਿਕ ਰੂਪ ਹੈ ਜਿਹੜਾ ਉਹ ਚੜ੍ਹ ਜਾਏਗਾ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ Gurbani ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।